ਬਾਰਿਸ਼ ਪੈਣ ਤੋਂ ਬਾਅਦ ਲੋਕਾਂ ਦੇ ਘਰਾਂ 'ਚ ਵੜਿਆ ਪਾਣੀ, ਲੱਖਾਂ ਦਾ ਹੋਇਆ ਨੁਕਸਾਨ। ਇਹ ਤਸਵੀਰਾਂ ਲੁਧਿਆਣਾ ਦੇ ਫੀਲਡਗੰਜ ਇਲਾਕੇ ਦੀਆਂ ਨੇ, ਜਿੱਥੇ ਬਾਰਿਸ਼ ਪੈਣ ਕਾਰਨ ਪਾਣੀ ਹੀ ਪਾਣੀ ਹੋਇਆ ਪਿਆ ਹੈ ਅਤੇ ਲੋਕਾਂ ਦਾ ਘਰੋਂ ਨਿਕਲਣਾ ਵੀ ਮੁਸ਼ਕਲ ਹੋ ਗਿਆ ਹੈ। ਇਲਾਕੇ ਦੇ ਲੋਕਾਂ ਨੇ ਆਰੋਪ ਲਾਇਆ ਹੈ ਕਿ ਕੋਈ ਵੀ ਸਰਕਾਰ ਕੰਮ ਨਹੀਂ ਕਰਦੀ, ਜੇਕਰ ਸਰਕਾਰਾਂ ਕੰਮ ਕਰਦੀਆਂ ਹੋਣ ਤਾਂ ਇਲਾਕੇ ਦਾ ਇਹ ਹਾਲ ਨਾ ਹੋਵੇ। ਇਲਾਕੇ ਦੇ ਲੋਕਾਂ ਨੇ ਕਿਹਾ ਕਿ ਆਉਣ ਵਾਲੇ ਕਾਰਪੋਰੇਸ਼ਨ ਇਲੈਕਸ਼ਨਾਂ ਦੇ ਵਿੱਚ ਮੂੰਹ ਤੋੜ ਜਵਾਬ ਦਿੱਤਾ ਜਾਏਗਾ।
ਸਾਰੀ ਗਲੀ ਨੰਬਰ 13 ਦੇ ਵਸਨੀਕ ਖੜੇ ਆ ਇੱਥੇ। ਇੱਥੇ ਇਹ ਹਾਲ ਹੋਇਆ ਜੀ ਭਾਜੀ, ਹਰ ਘਰ ਦਾ 50,000 ਤੋਂ ਲੈ ਕੇ ਲੱਖ ਲੱਖ ਦਾ ਨੁਕਸਾਨ ਹੋਇਆ। ਪਾਣੀ ਗੋਡੇ ਗੋਡੇ ਵੜ ਗਿਆ। ਬਾਥਰੂਮ ਲੈਟਰਿਨ ਘਰ 'ਚ ਤਰ ਰਹੀਆਂ ਨੇ, ਪਾਣੀ ਗੰਦਾ ਤਰ ਰਿਹਾ ਹੈ। ਇੰਨੇ ਪਰੇਸ਼ਾਨ ਆ, ਇੰਨੇ ਪਰੇਸ਼ਾਨ ਆ। ਸਵੇਰ ਦਾ 11 ਵਜੇ ਨੂੰ ਆ ਗਏ, ਪਾਣੀ ਵੀ ਨਸੀਬ ਨਹੀਂ ਹੋਇਆ ਪੀਣ ਨੂੰ ਜੀ, ਸਿਰਫ ਦੇਖਣ ਨੂੰ ਗੰਦਾ ਪਾਣੀ ਨਸੀਬ ਹੋਇਆ।
ਤੇ 50-60 ਘਰ ਹੈਗੇ ਗਲੀ ਦੇ?
ਜ਼ਿਆਦਾ ਨੇ ਜੀ, 70-80 ਘਰ ਨੇ ਜੀ।
ਤੇ 70-80 ਦੇ ਹਿਸਾਬ ਨਾਲ ਤੁਸੀਂ 50,000 ਤੋਂ ਲੱਖ ਕਹਿ ਰਹੇ ਹੋ, ਫਿਰ ਲੱਖਾਂ ਦਾ ਨੁਕਸਾਨ ਹੋ ਗਿਆ।
ਹਾਂਜੀ, ਨੁਕਸਾਨ ਤਾਂ ਸਾਰੇ ਫੀਲਡਗੰਜ ਦੇ ਕਰੋੜਾਂ ਦਾ ਹੋ ਗਿਆ ਜੀ। ਬਹੁਤ ਮਾੜਾ ਹਾਲ ਹੈ ਜੀ, ਬਹੁਤ ਮਾੜਾ ਹਾਲ ਹੈ। ਕੋਈ ਸੁਣਵਾਈ ਨਹੀਂ, ਕੋਈ ਲੈਣੀ ਨਹੀਂ, ਕੋਈ ਦੇਣੀ ਨਹੀਂ ਜੀ, ਇੱਕ ਪੈਸੇ ਦੀ ਸੁਣਵਾਈ ਨਹੀਂ ਜੀ।
ਤੇ ਮੌਕੇ ਤੇ ਕੋਈ ਅਧਿਕਾਰੀ ਜਾਂ ਕੋਈ ਐਮਐਲਏ ਨਹੀਂ ਪਹੁੰਚਿਆ ਜੀ?
ਮਾਰੇ ਲਾਈਨ ਲੱਗੀ ਵੀ ਏ, ਕੋਈ ਪੁੱਛਣ ਹੀ ਨਹੀਂ ਹੈ ਸਾਨੂੰ। ਅਸੀਂ ਪਾਗਲ ਹੋਏ ਫਿਰਦੇ ਹਾਂ, ਨਿੱਕਰਾਂ ਪਾ ਕੇ, ਟੋਪੀਆਂ ਲਾ ਕੇ, ਕੱਛਿਆਂ 'ਚ ਖੜੇ ਸਾਰਾ ਮਹੱਲਾ ਤੁਸੀਂ ਦੇਖੋ।
ਤੇ ਸਰਕਾਰ ਤਾਂ ਬੜੇ ਦਾਅਵੇ ਕਰ ਰਹੀ ਹੈ, ਹਾਂ ਵੀ ਅਸੀਂ ਕੰਮ ਬੜੇ ਕਰਾ ਰਹੇ ਹਾਂ।
ਹਾਂਜੀ ਹਾਂਜੀ ਭਾਜੀ, ਨਜ਼ਰ ਆ ਰਹੇ ਨੇ ਜੀ ਦਾਅਵੇ। ਦੇਖੋ ਦਾਅਵੇ ਕਿੰਨੇ ਨੇ, ਤਾਂ ਹੀ ਪਾਗਲਾਂ ਨੂੰ ਸਾਰੀ ਦੁਨੀਆ ਬਾਹਰ ਖੜੀ। ਬਾਰਿਸ਼ ਰੁਕੀ ਨੂੰ 4 ਘੰਟੇ ਹੋ ਗਏ, ਪਾਣੀ ਦਾ ਨਿਕਾਸ ਨਹੀਂ ਹੋਇਆ ਜੀ।
ਤੇ ਗੱਲ ਕਰੀਏ ਦੋ ਕੁ ਮਹੀਨੇ ਬਾਅਦ ਜਿਹੜੇ ਐਮਸੀਐਲ ਦੇ ਇਲੈਕਸ਼ਨ ਵੀ ਆ ਰਹੇ, ਫਿਰ ਜਵਾਬ
ਠੋਕ ਕੇ ਜਵਾਬ ਦੇਵਾਂਗੇ ਜੀ ਇਹਨਾਂ ਨੂੰ। ਵੋਟਾਂ ਪਾਵਾਂਗੇ, ਇੰਨੀਆਂ ਪਿਆਰ ਨਾਲ ਪਾਵਾਂਗੇ ਵੀ ਇਹ ਯਾਰ ਨੋਟਾ ਬਟਨ ਨਹੀਂ ਦੱਬਾਂਗੇ, ਇਹਨਾਂ ਨੂੰ ਯਾਦ ਆਊਗਾ ਵੀ ਕਿੱਦਾਂ ਲੋਕਾਂ ਨੂੰ ਤੰਗ ਕਰਨਾ ਹੈ। ਅਸੀਂ ਤਾਂ ਬੜੇ ਪਰੇਸ਼ਾਨ ਆ ਜੀ, ਇਹਨਾਂ ਨੂੰ ਵੜਨ ਨਹੀਂ ਦੇਣਾ ਗਲੀਆਂ 'ਚ, ਬੋਰਡ ਲਾ ਦੇਣੇ ਨੇ ਵੀ ਇੰਨਾ ਇੰਨਾ ਗੰਦ। ਜਿਹੜੇ ਇਲੈਕਸ਼ਨ ਲੜਨ ਦੇ ਚਾਹਵਾਨ ਨੇ, ਚਾਹੇ ਕਾਂਗਰਸ ਪਾਰਟੀ ਦੇ ਨੇ, ਚਾਹੇ ਆਮ ਆਦਮੀ, ਚਾਹੇ ਬੀਜੇਪੀ ਦੇ ਨੇ, ਕੋਈ ਸਵੇਰ ਦਾ ਨਜ਼ਰ ਨਹੀਂ ਆਇਆ। ਵੋਟਾਂ ਮੰਗਣ ਲੱਗਿਆ ਇੱਦਾਂ ਆਂਦੇ ਨੇ ਜਿਵੇਂ ਪਤਾ ਨਹੀਂ ਕੀ ਕਹੀਏ ਉਹਨਾਂ ਨੂੰ ਸਵੇਰੇ ਸਵੇਰੇ।
ਮਨਪ੍ਰੀਤ ਸਿੰਘ ਨਾਮ ਹੈ ਜੀ ਮੇਰਾ, ਫੀਲਡ ਗੰਜ 13 ਕੁੱਚੇ ਤੋਂ ਬੋਲ ਰਿਹਾ ਜੀ।
ਹਾਂ।
ਅਸੀਂ ਆਪਣਾ ਕੰਮ
ਮੇਨ ਇਹ ਹੈ ਜੀ ਕਿ ਪਾਣੀ ਇੰਨਾ ਕੁ ਜ਼ਿਆਦਾ ਆਇਆ, ਮੇਨ ਸੀਵਰੇਜ ਦੀ ਪ੍ਰੋਬਲਮ ਹੈ। ਸੀਵਰੇਜ ਦੀ ਨਿਕਾਸੀ ਹੈ ਹੀ ਨਹੀਂ ਇੱਥੋਂ, ਬਿਲਕੁਲ ਨਹੀਂ ਹੈ। ਰੋਜ਼ ਦਾ ਇਹੀ ਕੰਮ ਹੈ, 4 ਦਿਨ ਸਾਫ਼ ਕਰਕੇ ਜਾਂਦੇ ਨੇ, ਫਿਰ ਅਗਲੇ ਦਿਨ ਉੱਤੇ ਕੋਈ ਸਫਾਈ ਨਹੀਂ। ਪਰ ਅੱਜ ਦਾ ਜਿੰਨਾ ਕੁ ਮਾੜਾ ਹਾਲ ਹੈ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਨੁਕਸਾਨ ਮਹੱਲੇਦਾਰੀ 'ਚ ਬਹੁਤ ਹੋਇਆ। ਹਰ ਘਰ ਦਾ ਐਵਰੇਜ ਲਾ ਲਓ ਤੁਸੀਂ 50,000 ਰੁਪਏ ਦਾ ਨੁਕਸਾਨ ਹੋਇਆ।
ਕਿੰਨੇ ਕੁ ਪਰਿਵਾਰ ਰਹਿੰਦੇ, ਕਿੰਨੇ ਕੁ ਘਰ ਨੇ ਇੱਥੇ ਗਲੀ 'ਚ?
ਮਹੱਲੇ ਵਿੱਚ ਘੱਟੋ ਘੱਟ ਜੀ ਕਿ 70 ਤੋਂ 100 ਪਰਿਵਾਰ ਦੇ ਵਿੱਚ ਵਿੱਚ ਹੈਗਾ।
ਤੇ ਫਿਰ ਲੱਖਾਂ ਦਾ ਨੁਕਸਾਨ ਹੋ ਗਿਆ।
ਲੱਖਾਂ ਤੋਂ ਉੱਪਰ, ਲੱਖਾਂ ਦੇ ਵਿੱਚ ਹੀ ਪਹੁੰਚ ਗਿਆ ਜੀ।
ਤੇ ਕੋਈ ਐਮਐਲਏ ਜਾਂ ਹੋਰ ਕੋਈ ਆਇਆ ਨਹੀਂ?
ਕੋਈ ਨਹੀਂ ਆਇਆ ਜੀ, ਕੋਈ ਐਮਐਲਏ ਨਹੀਂ, ਕਿਸੇ ਪਾਰਟੀ ਦਾ ਕੋਈ ਨਹੀਂ ਆਇਆ ਜੀ।
ਪ੍ਰਸ਼ਾਸਨ ਪ੍ਰਸ਼ਾਸਨ ਤੋਂ ਜਾਂ ਆਉਣ ਵਾਲੇ ਇਲੈਕਸ਼ਨ ਵੀ ਆ ਰਹੇ 2 ਮਹੀਨੇ ਬਾਅਦ, ਕੀ ਕਹਿਣਾ ਚਾਹੋਗੇ ਫਿਰ?
ਕੀ ਕਹੀਏ ਜੀ, ਹੁਣ ਜਦੋਂ ਇਹ ਵੋਟ ਮੰਗਣ ਆਣਗੇ ਉਦੋਂ ਹੀ ਗੱਲ ਹੋਏਗੀ। ਉਸ ਤੋਂ ਪਹਿਲੇ ਜਿਹਨੂੰ ਹੈਗਾ ਆਪੇ ਆ ਕੇ ਦੇਖੋ ਜੇ ਕੋਈ ਵੋਟ ਲੈਣ ਦੀ ਕਿਸੇ ਨੂੰ ਹੈਗੀ ਹੈ ਤੇ।